ਤੋਂ ਬਰਡ ਸੈਂਚੁਰੀ ਦੇ ਵਿੱਚ ਆ ਜਸਪਾਲ ਸਿੰਘ। ਪਿਛਲੀ ਵਾਰ ਸਾਡੇ ਨਾਲ ਰਹੇ ਆ, 23 ਚ ਵੀ ਅਸੀਂ ਰਹੇ, ਇਕੱਠੇ ਰਹੇ ਆ। 23 ਚ ਵੀ ਅਸੀਂ ਆਪਦੇ ਘਰ ਦਾ ਮਾਲ ਛੱਡ ਕੇ, ਐਰਕਾਂ 25 ਚ ਵੀ ਘਰ ਦਾ ਛੱਡ ਕੇ ਮਾਲ, ਇੱਥੋਂ ਸਾਰਿਆਂ ਵੀਰਾਂ ਦਾ ਕੱਢਿਆ ਮਾਲ ਡੰਗਰ ਸਾਰਿਆਂ ਦਾ ਕੱਢਿਆ ਵਾ।
ਵਾਹ ਜੀ।
ਇਸੇ ਕਰਕੇ ਉਹ ਘਰ ਨੂੰ ਢਾਹ ਲੱਗੀ ਆ, ਉਹਦਾ ਸਮਾਨ ਲਿਆਉਣਾ।
ਸਮਾਨ ਕਾਫੀ ਫਸਿਆ ਹੈ।
ਟਰੈਕਟਰ ਵੀ ਡਿੱਗਣ ਦੀ ਕਗਾਰ ਤੇ ਹੋਇਆ ਪਿਆ ਵਾ।
ਬਿਲਕੁਲ, ਟਰੈਕਟਰ ਵੀ ਡਿੱਗਣ ਪਏ ਵੀਰਾਂ ਦੇ ਵੀ, ਵੀਰ ਦਾ ਟਰੈਕਟਰ ਜਾਂ ਜੋ ਵੀ ਘਰ, ਪੂਰੀ ਸਥਿਤੀ ਗੰਭੀਰ ਬਣੀ ਹੋਈ ਹੈ ਨਾ।
ਹਾਂਜੀ, ਹਾਂਜੀ।
ਤੇ ਵੀਰ ਸਮਾਨ ਕੱਢ ਕੇ ਲੈ ਕੇ ਆਏ ਜੀ। ਸਰ ਜੀ, ਕੀ ਕਹਿਣਾ ਚਾਹੁੰਦੇ? ਵੇਖੋ, ਆਫਤ ਦਾ ਟਾਈਮ ਦੇ ਵਿੱਚ ਜਿਹੜਾ ਸਹਿਯੋਗ ਦੇ ਰਹੇ ਜੀ, ਬਹੁਤ ਵੱਡਾ ਯੋਗਦਾਨ ਹੈ ਤੁਹਾਡਾ। ਕੀ ਕਹਿਣਾ ਚਾਹੁੰਦੇ ਆ ਬਸ?
ਸਤਿ ਸ਼੍ਰੀ ਅਕਾਲ ਵੀਰੇ, ਮੈਂ ਜਸਪਾਲ ਸਿੰਘ ਹਰੀਕੇ ਪੱਤਣ ਤੋਂ। ਇਹ 2023 ਚ ਵੀ ਭਰਾਵਾਂ ਦੇ ਨਾਲ ਖੜੇ ਸੀ ਔਰ 2025 ਦੇ ਵਿੱਚ ਵੀ ਨਾਲ ਖੜੇ ਆ ਜੀ। ਹਰ ਟਾਈਮ ਸਾਡੀਆਂ ਦੋ ਮੋਟਰ ਬੋਟਾਂ ਚੱਲਦੀਆਂ ਡਿਪਾਰਟਮੈਂਟ ਵੱਲੋਂ, ਹਰ ਵੇਲੇ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹ ਜੀ ਵਾਹ, ਦੋ ਬੋਟ ਚੱਲ ਰਿਹਾ ਜੀ ਸੈਂਚੁਰੀ ਵੱਲੋਂ ਜੀ, ਜਿਹੜੇ ਬਰਡ ਸੈਂਚੁਰੀ ਤੇ ਬੜਾ ਯੋਗਦਾਨ ਹੈ ਵੀਰਾਂ ਦਾ ਜਿਉਂਦੇ ਵਾਸਤੇ ਤੇ ਆਪਣੇ ਪਸ਼ੂ ਭੁੱਖੇ ਰੱਖ ਕੇ ਵੀ ਵੀਰ ਨੇ ਵੇਖ ਲਓ ਜਿਹੜਾ ਹੋਰ ਭਰਾਵਾਂ ਦੇ ਪਸ਼ੂ ਜਿਹੜੇ ਸਹੀ ਟਿਕਾਣੇ ਤੇ ਲਿਆ ਕੇ ਕੱਢੇ ਆ ਜੀ, ਤੇ ਹੋਰ ਵੀ ਲੋਕਾਂ ਨੂੰ ਜਿਹੜੇ ਵਿੱਚ ਫਸੇ ਹੋਏ ਸੀ ਪਾਣੀਆਂ ਦੇ, ਉਹਨਾਂ ਨੂੰ ਵੀ ਸਹੀ ਜਗ੍ਹਾ ਤੇ ਲਿਆਏ ਆ ਵੀਰ। ਬੜਾ ਸਹਿਯੋਗ ਆ ਇਹਨਾਂ ਭਰਾਵਾਂ ਦਾ। ਤੇ ਅੱਜ ਵੀ ਭਾਵੇਂ ਵੇਖੋ ਬੇੜੇ ਦਾ ਪੈਟਰੋਲ ਮੁੱਕ ਗਿਆ ਤੇ ਫਿਰ ਵੀ ਚੱਪੂ ਲਾ ਕੇ ਭਾਊ ਜੀ ਸਹੀ ਟਿਕਾਣੇ ਆਣ ਲਾਇਆ ਭਰਾਵਾਂ ਨੇ ਬੇੜਾ। ਤੇ ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਆ ਯੋਧਿਆਂ ਦੀ?
ਬਾਬਿਆਂ ਦਾ ਦੋ ਜਣ ਜੀ, ਸਰਦਾਰ ਅੰਮ੍ਰਿਤਪਾਲ ਸਿੰਘ ਦਾ, ਉਹਨਾਂ ਦੇ ਸਿੰਘ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਸਾਡੀ ਬਹੁਤ ਮਦਦ ਕੀਤੀ ਆ। ਡੰਗਰਾਂ ਨੂੰ ਜਿਵੇਂ ਮੰਨ ਲਓ ਚਾਰਾ ਦੇਣ ਡਏ ਆ ਬਾਬੇ, ਜਿਹੜੀ ਵੀ ਕੋਈ ਸਹੂਲਤ ਆ ਬਾਬੇ ਪੂਰੀ ਕਰਨ ਡਏ ਆ। ਸਰਕਾਰਾਂ ਤੋਂ ਸਾਨੂੰ ਅਜੇ ਤਾਈਂ ਕੋਈ ਉਮੀਦ ਨਹੀਂ ਆ। ਬਾਬਿਆਂ ਨੇ ਸਾਡੀ ਬਾਂਹ ਫੜੀ ਆ। ਬਾਬਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਾਬਿਆਂ ਨੇ ਆਣ ਕੇ ਡੰਗਰਾਂ ਦਾ ਚਾਰਾ ਦੇਣ ਡਏ, ਸਾਰਾ ਕੁਝ ਦੇਣ ਡਏ ਸਾਨੂੰ।
ਸਾਰਾ ਕੁਝ ਮੁਹੱਈਆ।
ਡੰਗਰਾਂ ਦੇ ਚਾਰਾ ਦੇਣ ਡਏ ਆ, ਸਾਰੀ ਨਾਲ ਹੈਲਪ ਕਰਨ ਡਏ ਆ।
ਵਾਹ ਜੀ ਵਾਹ।
ਬਾਬਿਆਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਮਹਾਰਾਜ ਖਾਲਸਾ ਚੜ੍ਹਦੀ ਕਲਾ ਕਰੇ ਇਹਨਾਂ ਦੀ।
ਵਾਹ ਜੀ ਵਾਹ, ਧੰਨਵਾਦ ਜੀ ਬਾਬਾ ਜੀ।
ਬਾਬਾ ਜੀ ਆਏ ਆਵੇ ਨਾਲ ਖੜੇ ਆ, ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ।
ਬਿਲਕੁਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਚੜ੍ਹਦੀ ਕਲਾ ਜੀ। ਵੇਖੋ ਬਾਬਾ ਜੀ ਹੋਣੀ ਆ, ਵੇਖੋ ਹੜ੍ਹ ਪੀੜਤਾਂ ਦੇ ਨਾਲ ਬਾਈ ਜੀ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਸਹਿਯੋਗ ਦੇ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਦਿਓ ਥੋੜੀ ਜਿਹੀ ਜਾਣਕਾਰੀ। ਵੇਖੋ ਦੁੱਖ ਦੀ ਘੜੀ ਦੇ ਵਿੱਚ ਸੰਗਤਾਂ ਦਾ ਬਹੁਤ ਸਾਥ ਦੇ ਰਹੇ, ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੁਦਰਤੀ ਜਿਹੜੀ ਆਫਤ ਆਈ ਆ, ਇਹ ਉਹ ਮਾਲਕ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਹੋ ਰਿਹਾ, ਆਪਾਂ ਕੀ ਕਰ ਸਕਦੇ ਆ। ਬਾਕੀ ਜਿਹੜੀ ਸੰਗਤ ਆ, ਬਹੁਤ ਸਹਿਯੋਗ ਦੇ ਰਹੀ ਆ। ਅਸੀਂ ਬੇਨਤੀ ਵੀ ਕਰਾਂਗੇ ਕਿ ਜਿਹੜੇ ਦਾਨੀ ਪੁਰਸ਼ ਆ, ਹਰੀਕੇ ਹੈੱਡ ਤੇ ਦਲ ਬਾਬਾ ਬਿਧੀ ਚੰਦ ਸਾਹਿਬ ਦੇ ਪੜਾਅ ਤੇ ਸਾਡਾ ਕੈਂਪ ਲੱਗਾ ਵਾ ਤੇ ਕਾਫੀ ਗੁਰਮੁਖ ਇਹਨਾਂ ਨੂੰ ਪੁੱਛੋ ਕਿ ਇਹ ਸਾਰੇ ਪਿੰਡ ਜਿਹੜੇ 14-15 ਪਿੰਡ ਆ, ਉਹਨਾਂ ਪਿੰਡਾਂ ਵਿੱਚ ਜਿਹੜੀ ਚੀਜ਼ ਦੀ ਜ਼ਰੂਰਤ ਆ, ਹਰੇ ਚਾਰੇ ਦੀ ਜਾਂ ਅਚਾਰ ਦੀ, ਸੋਡੇ ਦੀ, ਉਹ ਅਸੀਂ ਉਹਨਾਂ ਤੱਕ ਪਹੁੰਚ ਕਰਦੇ ਹਾਂ। ਹੋਰ ਵੀ ਕਿਸੇ ਵੀ ਘਰੇਲੂ ਜਿਹੜੇ ਆ ਸੌਦੇ ਆ, ਖੰਡ, ਚਾਹ ਪੱਤੀ ਤੋਂ ਇਲਾਵਾ ਸਾਰੀਆਂ ਚੀਜ਼ਾਂ ਜਿਹੜੀਆਂ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗ ਰਿਹਾ ਕਿ ਇਹ ਪੀੜਤਾਂ ਨੂੰ ਜ਼ਰੂਰਤ ਆ, ਉਹਨੂੰ ਪਹੁੰਚਾ ਰਹੇ ਹਾਂ।
ਵਾਹ ਜੀ ਵਾਹ, ਬੜਾ ਸਹਿਯੋਗ ਹੈ ਜੀ ਬਾਬਾ ਜੀ ਉਹਨਾਂ ਦਾ ਜੀ, ਧੰਨਵਾਦ। ਵੇਖੋ ਕੈਂਪ ਲੱਗਾ ਹੋਇਆ ਬਾਬਾ ਜੀ ਉਹਨਾਂ ਦਾ, ਕਿਤੇ ਵੀ ਵੇਖੋ ਜ਼ਰੂਰਤ ਪੈਂਦੀ ਆ ਤੇ ਬਾਬਾ ਜੀ ਹੁਣੀ ਆਪ ਜਾ ਕੇ ਉੱਥੇ ਵੇਖੋ ਮੌਕੇ ਤੇ ਜਾ ਕੇ ਹਰ ਇੱਕ ਚੀਜ਼ ਮੁਹੱਈਆ ਕਰਵਾਉਂਦੇ ਆ ਜੀ। ਇਹੋ ਹੀ ਹੁੰਦਾ ਆਪਣੇ ਪੰਜਾਬ ਦੇ ਯੋਧਿਆਂ ਦਾ। ਬਾਈ ਜੀ ਸਲਾਮ ਆ ਵੀਰਾਂ ਨੂੰ, ਭਰਾਵਾਂ ਨੂੰ, ਜਿਹੜਾ ਔਖੇ ਹੀ ਘੜੀ ਦੇ ਵਿੱਚ ਭਰਾਵਾਂ ਦੇ ਨਾਲ ਵੇਖੋ ਬਹੁਤ ਵੱਡਾ ਸਹਿਯੋਗ ਸਾਥ ਦਿੱਤਾ ਜੀ ਇਹਨਾਂ। ਜਿੰਨੇ ਵੀ ਜਾਂ NRI ਭਰਾ ਆ, ਵਿਦੇਸ਼ਾਂ ਦੇਸ਼ਾਂ ਦੇ ਵਿੱਚ ਵੀਰ ਬੈਠੇ ਆ, ਉਹ ਵੀ ਆਪੋ ਆਪਣਾ ਯੋਗਦਾਨ ਪਾ ਕੇ ਆਪੋ ਆਪਣਾ ਹਰ ਇੱਕ ਹੀ ਵੀਰ ਸਾਥ ਦੇ ਰਿਹਾ ਕੋਈ।
ਇੱਕ ਬੇਨਤੀ ਹੋਰ ਕਰਾਂਗੇ, ਸਾਡੇ ਵਿੱਚ ਅਮਨਦੀਪ ਸਿੰਘ ਰੌਕੀ ਜਿਹੜੇ ਤਰਨਤਾਰਨ ਤੋਂ ਆਏ ਆ, ਇਹ ਸਾਡੇ ਭਰਾ ਵਾ, ਇਹਨਾਂ ਨੇ ਬੇਨਤੀ ਕੀਤੀ ਆ, ਅਸੀਂ ਉਹ ਕੱਲ੍ਹ ਨੂੰ ਜਾਂ ਮੀਡੀਆ 'ਚ ਵੀ ਬੇਨਤੀ ਕਰਨੀ ਕਿ ਕਿਸੇ ਵੀ ਹੜ੍ਹ ਪੀੜਤ ਨੂੰ ਜਿਹਦਾ ਘਰ ਡੁੱਬ ਗਿਆ ਜਾਂ ਜਿਹਦੇ ਡੰਗਰ ਨਹੀਂ ਉਹਨੂੰ ਰੱਖਣ ਨੂੰ ਜਗ੍ਹਾ, ਉਹਦਾ ਵੀ ਅਸੀਂ ਰਹਿਣ ਵਾਸਤੇ ਮੁਹੱਈਆ ਕਰਾਂਗੇ। ਜੇ ਕੋਈ ਘਰ ਜੋ ਪੀੜਤ ਆ, ਇਹ ਵੀਡੀਓ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ। ਕੋਈ ਪੀੜਤ ਜਿਹੜਾ ਵੀਰ ਆ, ਉਹ ਇਸ ਤੇ ਤਰਨਤਾਰਨ ਤੋਂ ਆਏ ਆ, ਇਹਨਾਂ ਕੋਲ ਘੱਟ ਤੋਂ ਘੱਟ 1000 ਬੰਦੇ ਦਾ ਪ੍ਰਬੰਧ ਕਰ ਸਕਦੇ ਆ। ਉਹਨਾਂ ਦਾ ਦੇਖਭਾਲ, ਜੋ ਕਿ ਮੈਡੀਕਲ ਦੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ, ਉਹਦੇ ਵਿੱਚ ਵੀ ਲੰਗਰ ਪ੍ਰਸ਼ਾਦਾ ਲੈ ਕੇ ਸਭ ਕੁਝ।
ਲੰਗਰ ਪ੍ਰਸ਼ਾਦਾ, ਜੋ ਵੀ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣਗੀਆਂ।
ਵਾਹ ਜੀ ਵਾਹ।
ਸੋ ਅਸੀਂ ਮਤਲਬ ਇਹੋ ਹੀ ਵੇਖਣ ਡਏ, ਚਲੋ ਬਾਕੀ ਦੇ ਬਾਅਦ ਦੇ ਵਿੱਚ ਜਦੋਂ ਪਾਣੀ ਲੱਥੂਗਾ, ਜਿਹੜਾ ਮੁੜ ਵਸੇਬੇ ਲਈ ਜਿੰਨਾ ਵੀ ਸਾਡੇ ਤੋਂ ਗੁਰੂ ਮਹਾਰਾਜ ਯੋਗਦਾਨ ਪਾਉਣਗੇ, ਅਸੀਂ ਵਿੱਚ ਸੰਗਤਾਂ ਦੇ ਨਾਲ ਰਲ ਕੇ ਜਿਹੜਾ ਹਿੱਸਾ ਪਾਵਾਂਗੇ, ਕਿਉਂਕਿ ਇਹ ਇਕੱਲੇ ਇਕੱਲੇ ਦਾ ਕੰਮ ਨਹੀਂ। ਮੈਂ ਸਮਝਦਾ ਇੱਥੇ ਸਰਕਾਰਾਂ ਵੀ ਫੇਲ ਨੇ, ਪਰ ਜੇ ਸਾਰੀਆਂ ਸੰਗਤਾਂ ਰਲ ਕੇ ਇਹ ਹੰਭੜਾ ਮਾਰਦੀਆਂ ਤੇ ਅਸੀਂ ਇਹ ਜਿਹੜੇ ਸਾਡੇ ਭਰਾ ਜਿੰਨੇ ਵੀ ਹੁਣ ਇਹ ਹੜ੍ਹ ਪੀੜਤ ਨੇ, ਅਸੀਂ ਇਹਨਾਂ ਦਾ ਜਿਹੜਾ ਦੁੱਖ ਜਿਹੜਾ ਵੰਡਾ ਸਕਦੇ ਹਾਂ। ਸੋ ਜਿਵੇਂ ਬਾਬਾ ਜੀ ਨੇ ਆਖਿਆ ਵਾ, ਇਸ ਟਾਈਮ ਸਾਡੇ ਕੋਲ ਮਤਲਬ ਸ਼ਹਿਰ ਦੇ ਵਿੱਚ ਵੀ ਪ੍ਰਬੰਧ ਹੈਗਾ ਵਾ, ਕੋਈ ਕੋਠੀਆਂ ਨੇ, ਕੋਈ ਸਾਡੇ ਕੋਲ ਆਪਣੇ ਵੈਸੇ ਜਿਵੇਂ ਕੋਈ ਜਿਹੜੇ ਲੈਂਟਰ ਪਏ ਨੇ, ਜਿਹਦੇ ਵਿੱਚ ਅਸੀਂ ਕੋਈ ਇੰਨੇ ਕੁ ਬੰਦਿਆਂ ਦਾ ਜਿਹੜਾ ਪ੍ਰਬੰਧ ਆ ਕਰ ਸਕਦੇ ਆ। ਔਰ ਨਾਲ ਇਹ ਵੀ ਅਸੀਂ ਬੇਨਤੀ ਕਰਕੇ ਚੱਲੇ ਆ ਵੀ ਜਿਹੜੇ ਪਿੱਛੇ ਨਹੀਂ ਆਪਣਾ ਜਾਣਾ ਚਾਹੁੰਦੇ, ਇੱਥੇ ਲਾਗੇ ਵੀ ਕੋਈ ਪੈਲਸ ਵੇਖ ਕੇ ਜਿਹੜਾ ਵੀ ਹੋਊਗਾ ਪ੍ਰਬੰਧ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਭਰਾਵਾਂ ਦੇ ਨਾਲ ਜਿਹੜਾ ਵਾ ਖੜੇ ਆ।
ਵਾਹ ਜੀ ਵਾਹ, ਬਹੁਤ ਧੰਨਵਾਦ ਜੀ। ਵੇਖੋ, ਇਹੋ ਜਿਹੇ ਯੋਧਿਆਂ ਨੂੰ ਸਲਾਮ ਹੈ, ਕਿਉਂਕਿ ਵੇਖੋ 1000 ਬੰਦਾ।
ਬਾਈ ਜੀ ਬਹੁਤ ਹੋ ਜਾਂਦਾ। ਚਲੋ ਹਾਂ, ਇਸੇ ਤਰ੍ਹਾਂ ਇੱਕ ਦੂਜੇ ਦਾ 1-1 ਹਜ਼ਾਰ ਕਰਕੇ ਆਪਾਂ ਬਾਂਹ ਫੜੀਏ ਤਾਂ ਭਾਊ ਜੀ ਕਿਸੇ ਨੂੰ ਦੁੱਖ ਦੀ ਘੜੀ ਦੇ ਵਿੱਚ ਨਹੀਂ ਹਿਸਾਬ ਨਾਲ ਰਹਿਣ ਦਿੱਤਾ ਜਾਊਗਾ ਜੀ। ਇਹ ਇਹਨਾਂ ਦਾ ਬਹੁਤ ਵੱਡਾ ਕੀ ਕਹਿੰਦੇ ਮੁੜ ਵਸੇਬਾ ਬਾਈ ਜੀ, ਦੁਬਾਰਾ ਤੋਂ ਵਸਾਉਣ ਦੀ ਜਿਹੜੀ ਹਿਸਾਬ ਨਾਲ ਗੱਲ ਕਹਿ ਸਕਦੇ ਆ ਵੀ ਦੁਬਾਰਾ ਤੋਂ ਉਹਨਾਂ ਨੂੰ ਜਿਹੜੇ ਆਪਣੇ ਬਹੁਤ ਮੁੜ ਵਸੇਬਾ ਹੋ ਜਾਂਦਾ ਵੀ ਦੁਬਾਰਾ ਤੋਂ ਵਸਣਾ ਵੀ 1000 ਦੇ ਲਗਭਗ ਜਿਹੜਾ ਬੰਦਿਆਂ ਦਾ ਪ੍ਰਬੰਧ, ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਹਰ ਤਰ੍ਹਾਂ ਦੇ ਟੈਂਟ ਲਾ ਕੇ ਵੀ ਜਾਂ ਕੋਈ ਵੀ ਚੀਜ਼ ਜ਼ਰੂਰਤ ਆ ਬਾਈ ਜੀ, ਜਿੱਥੇ ਵੀ ਆਖਣਗੇ ਉੱਥੇ ਰਹਿਣ ਬਸੇਰੇ ਉਹਨਾਂ ਨੂੰ ਬਣਾ ਕੇ ਦਿੱਤੇ ਜਾਣਗੇ ਜੀ।